ਸਰਕਾਰ ਨੇ ਕੀਤਾ ਧੱਕਾ। ਝੋਟੇ ਦੇ ਸਿਰ ਵਰਗੀ ਕਿਸਾਨਾਂ ਦੀ ਖੜੀ ਕਣਕ ਦੀ ਫਸਲ ਨੂੰ ਧੱਕੇਸ਼ਾਹੀ ਕਰਦਿਆਂ ਮਿੱਟੀ 'ਚ ਮਿਲਾ ਦਿੱਤਾ, ਵਾਹ ਦਿੱਤਾ। ਕਿਸਾਨ ਵੀ ਹੋ ਗਏ ਇਕੱਠੇ, ਬੋਲ ਦਿੱਤਾ ਹੱਲਾ ਅਤੇ ਮੁੜ ਬੀਜ ਦਿੱਤੀ ਕਣਕ।
ਪੰਜਾਬ ਸਰਕਾਰ ਮੁਰਦਾਬਾਦ, ਘਟੀਆ ਪ੍ਰਸ਼ਾਸਨ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਦਿਖਾਈ ਤਾਕਤ, ਕੀਤਾ ਐਲਾਨ ਕਿ ਪੀੜਤ ਕਿਸਾਨਾਂ ਦੇ ਹੱਕ 'ਚ ਡਟਵਾਂ ਦਿੱਤਾ ਜਾਵੇਗਾ ਪਹਿਰਾ ਅਤੇ ਉਹਨਾਂ ਦੀ ਜ਼ਮੀਨ ਬਚਾਉਣ ਲਈ ਪੱਕਾ ਲਗਾਉਣਾ ਜਾਵੇਗਾ ਮੋਰਚਾ।
ਸਰਕਾਰਾਂ ਨੇ ਫਸਲਾਂ ਨਹੀਂ ਕਿਸਾਨਾਂ ਦੀਆਂ ਵਾਹੀਆਂ, ਸਰਕਾਰ ਬਹੁਤ ਮਾੜਾ ਕਰ ਰਹੀ ਹੈ ਤੇ ਆਪਦੇ ਅੱਗੇ ਕੰਡੇ ਬੀਜ ਰਹੀ ਹੈ ਸਰਕਾਰ ਜਿਹੜੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਨ੍ਹਾਂ ਗਰੀਬ ਕਿਸਾਨਾਂ ਨੇ ਕਾਫੀ ਇੱਕ ਇੱਕ ਦੋ ਦੋ ਏਕੜ ਕਣਕ ਬੀਜੀ ਹੋਈ ਸੀ, ਉਹਨਾਂ ਨੇ ਖਰਚਾ ਕੀਤਾ, ਕਣਕ ਦਾ ਬੀਜ ਬੀਜਿਆ, ਖਾਦ ਪਾਈ, ਸਪਰੇਅ ਕੀਤੀ, ਪਰ ਉਹਨਾਂ ਨੂੰ ਬਿਨਾਂ ਦੱਸੇ ਤੋਂ ਉਹਨਾਂ ਦੀ ਕਣਕ ਦੇ ਵਿੱਚ ਹੀ ਹਲ ਜਾ ਕੇ ਵਾਹ ਤੇ ਆ। ਅੱਜ ਉਹਨਾਂ ਨਾਲ ਬਹੁਤ ਧੱਕਾ ਹੋਇਆ।
ਦੀਆਂ ਜ਼ਮੀਨਾਂ ਵਾਹੁਣ ਵਾਲੀ ਸਰਕਾਰ ਮੁਰਦਾਬਾਦ, ਫਿਰੋਜ਼ਪੁਰ ਦਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਝਾੜੂ ਪੋਚੇ ਵਾਲੀ ਸਰਕਾਰ ਮੁਰਦਾਬਾਦ।
ਜ਼ਿਲ੍ਹਿਆਂ ਮਤਲਬ ਦੋ ਤਿੰਨ ਥਾਣਿਆਂ ਦੀ ਜਿਹੜੀ ਪੁਲਿਸ ਆ ਉਹ ਇੱਥੇ ਪਹੁੰਚੀ ਸੀ, ਪਰ ਅਸੀਂ ਜਿਹੜਾ ਹੁਣ ਇਹ ਜ਼ਮੀਨ ਦਾ ਜਿਹੜਾ ਕਬਜ਼ਾ, ਉਹ ਜਿਹੜੇ ਸਾਡੇ ਮਾਲਕ ਕਿਸਾਨ ਆ ਉਹਨਾਂ ਨੂੰ ਅਸੀਂ ਜਿਹੜਾ ਵਾਪਸ ਬੀ ਖਿਲਾਰ ਕੇ ਜਿਹੜਾ ਜਿੰਨਾ ਕਿ ਇਹਨਾਂ ਨੇ ਕਣਕ ਵਿੱਚ ਵਾਹੁਣ ਦੀ ਕੋਸ਼ਿਸ਼ ਕੀਤੀ, ਵਾਹੀ ਸੀ, ਉਹ ਅਸੀਂ ਹੁਣ ਦਵਾ ਦਿੱਤਾ। ਸਿੱਧੂਪੁਰ ਜਥੇਬੰਦੀ ਕਿਸਾਨਾਂ ਦੇ ਨਾਲ ਖੜੀ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਇਹ ਨਾ ਸਮਝਿਆ ਜਾਵੇ ਕਿ ਅਸੀਂ ਵਾਰ-ਵਾਰ ਜਾ ਕੇ ਕਿਸਾਨਾਂ ਦੀ ਜਿਹੜੀ ਫਸਲ ਆ ਵਾਹਾਂਗੇ ਜਾਂ ਇਹਨਾਂ ਤੋਂ ਜ਼ਮੀਨਾਂ ਖੋਲਾਂਗੇ, ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਮਤਲਬ ਕਿਸਾਨਾਂ ਨੇ ਕਾਫੀ ਇੱਕ ਇੱਕ ਦੋ ਦੋ ਏਕੜ ਕਣਕ ਬੀਜੀ ਹੋਈ ਸੀ, ਉਹਨਾਂ ਨੇ ਖਰਚਾ ਕੀਤਾ, ਕਣਕ ਦਾ ਬੀਜ ਬੀਜਿਆ, ਖਾਦ ਪਾਈ, ਸਪਰੇਅ ਕੀਤੀ, ਪਰ ਉਹਨਾਂ ਨੂੰ ਬਿਨਾਂ ਦੱਸੇ ਤੋਂ ਉਹਨਾਂ ਦੀ ਕਣਕ ਦੇ ਵਿੱਚ ਹੀ ਹਲ ਜਾ ਕੇ ਵਾਹ ਤੇ ਆ। ਅੱਜ ਉਹਨਾਂ ਨਾਲ ਬਹੁਤ ਧੱਕਾ ਹੋਇਆ।
ਪ੍ਰਸ਼ਾਸਨ ਜਿਹੜਾ ਚੋਰੀ ਚੜ੍ਹ ਕੇ ਆਇਆ ਸੀ, ਉਹ ਜਦੋਂ ਉਹਨਾਂ ਸਾਨੂੰ ਵੇਖਿਆ ਤੇ ਸਾਨੂੰ ਵੇਖਦਿਆਂ ਸਾਰ ਹੀ ਉਹ ਭੱਜਣ ਲਈ ਮਜਬੂਰ ਹੋ ਗਿਆ। ਤੇ ਇਹ ਹੁਣ ਅਸੀਂ ਕਣਕ ਦੁਬਾਰਾ ਬੀਜ ਦਿੱਤੀ। ਮੇਰੀ ਬੇਨਤੀ ਸੁਣੋ, ਅਸੀਂ ਕਿਸ਼ਤਾਂ ਤਾਰੀਆਂ ਹੋਈਆਂ ਨੇ, ਅਸੀਂ ਕਿਸ਼ਤਾਂ ਤਾਰੀਆਂ, ਸਾਡੇ ਨਾਲ ਬਹਿ ਕੇ ਟੇਬਲ ਤੇ ਟਾਵਲ ਟਾਕ ਕਰੋ, ਠੀਕ ਹੈ ਨਾ ਜੀ? ਸਾਡੇ ਨਾਲ ਬਹਿ ਕੇ ਗੱਲ ਕਰੋ ਤੁਸੀਂ, ਅਸੀਂ ਕਿਸ਼ਤਾਂ ਤਾਰੀਆਂ ਹੋਈਆਂ।
ਕਿਸਾਨਾਂ ਤਰਲੇ ਕੀਤੇ, ਮਿੰਨਤਾਂ ਕੀਤੀਆਂ, ਨਹੀਂ ਟਲਿਆ ਪ੍ਰਸ਼ਾਸਨ। ਪੁਲਿਸ ਦੇ ਸਖਤ ਪਹਿਰੇ ਹੇਠ ਵਹਾ ਦਿੱਤੀ ਦਰਜਨ ਦੇ ਕਰੀਬ ਗਰੀਬ ਛੋਟੇ ਕਿਸਾਨਾਂ ਦੀ 8.5 ਏਕੜ ਜ਼ਮੀਨ, ਜਿਸ ਵਿੱਚ ਬੀਜੀ ਹੋਈ ਸੀ ਕਣਕ, ਅਤੇ ਪ੍ਰਸ਼ਾਸਨ ਨੇ ਦਿਨ ਦਿਹਾੜੇ ਚੁੱਪ ਚਪੀਤੇ ਟਰੈਕਟਰ ਲਿਆ ਖੇਤ 'ਚ ਚਲਾਏ ਅਤੇ ਦੇਖਦੇ ਹੀ ਦੇਖਦੇ ਸੋਹਣੀ ਕਣਕ ਨੂੰ ਮਿੱਟੀ 'ਚ ਮਿਲਾ ਦਿੱਤਾ। ਪੁਲਿਸ ਨੇ ਚੁਫੇਰੇ ਪਹਿਰਾ ਦਿੱਤਾ ਹੋਇਆ ਸੀ, ਕਿਸੇ ਨੂੰ ਨੇੜੇ ਕੁਸਕਣ ਨਹੀਂ ਦਿੱਤਾ। ਜਦ ਇਸ ਦੀ ਭਿਣਕ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੂੰ ਪਈ ਤਾਂ ਉਹ ਰੱਬ ਬਣ ਕੇ ਬਹੁੜੀ ਉਹਨਾਂ ਪੀੜਤ ਕਿਸਾਨਾਂ ਲਈ। ਆਉਂਦੇ ਹੋਏ ਉਹਨਾਂ ਲਲਕਾਰਾ ਮਾਰਿਆ, ਬੜਕ ਮਾਰੀ ਅਤੇ ਪ੍ਰਸ਼ਾਸਨ ਨੂੰ ਭਾਜੜਾਂ ਪੈ ਗਈਆਂ। ਪ੍ਰਸ਼ਾਸਨ ਜਿੱਥੇ ਭੱਜ ਨਿਕਲਿਆ, ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਵਹਾਈ ਹੋਈ ਕਣਕ ਦੇ ਖੇਤ ਨੂੰ ਮੁੜ ਤੋਂ ਕਣਕ ਬੀਜ ਕੇ ਕਿਸਾਨਾਂ ਦਾ ਕਬਜ਼ਾ ਕਰਵਾ ਦਿੱਤਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ!
ਇਨਕਲਾਬੀ ਨਾਅਰਿਆਂ ਦੀ ਗੂੰਜ ਹੇਠ ਕਿਸਾਨਾਂ ਦੇ ਹੌਸਲੇ ਬੁਲੰਦ ਹੋਏ ਤੇ ਉਹਨਾਂ ਨੇ ਝੋਲੀਆਂ 'ਚ, ਲਫਾਫਿਆਂ 'ਚ, ਗੀਝਿਆਂ 'ਚ ਕਣਕ ਪਾ ਕੇ ਇੱਕ ਸਾਰ ਸਾਰੇ ਖੇਤ 'ਚ ਕਣਕ ਦਾ ਛੱਟਾ ਦਿੱਤਾ ਅਤੇ ਉੱਤੋਂ ਵਾਹ ਕੇ ਦੁਬਾਰਾ ਤੋਂ ਕਣਕ ਨੂੰ ਬੀਜ ਦਿੱਤਾ। ਉਧਰ ਕ੍ਰਾਂਤੀਕਾਰੀ ਕਿਸਾਨ ਇਨਕਲਾਬੀ ਨਾਅਰੇ ਲਗਾ ਰਹੇ ਸੀ ਤੇ ਉਧਰ ਕਣਕ ਬੀਜੀ ਜਾ ਰਹੀ ਸੀ। ਆਓ ਕਰਦੇ ਹਾਂ ਗੱਲ, ਕੀ ਭਾਣਾ ਵਾਪਰਿਆ ਤੇ ਕੀ ਕਹਿੰਦੇ ਆ ਕਿਸਾਨ ਅਤੇ ਕਿਸਾਨ ਆਗੂ।
ਦੀਆਂ ਜ਼ਮੀਨਾਂ ਵਾਹੁਣ ਵਾਲੀ ਸਰਕਾਰ ਮੁਰਦਾਬਾਦ!
ਭਾਰਤੀ ਕਿਸਾਨ ਯੂਨੀਅਨ ਅੱਜ ਬਣੀ ਹੈਗੀ ਇੱਕ ਕਿਸਾਨਾਂ ਦੀ ਮਾਂ, ਇੱਕ ਕਿਸਾਨਾਂ ਦਾ ਪਿਓ। ਜਿਹੜੇ ਉਹ ਕਿਸਾਨ ਜਿਨ੍ਹਾਂ ਦੀ ਸਾਲਾਂ ਬੱਧੀ ਸਮੇਂ ਦੀ ਮਿਹਨਤ, ਹੱਥੀਂ ਉਪਜਾਊ ਬਣਾਈ ਜ਼ਮੀਨ ਅੱਜ ਪ੍ਰਸ਼ਾਸਨ ਖੋਹ ਰਿਹਾ ਸੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਏਕਤਾ ਸਿੱਧੂਪੁਰ ਨੇ ਉੱਥੇ ਪਹੁੰਚ ਕੇ ਉਹਨਾਂ ਦੀ ਜ਼ਮੀਨ, ਉਹਨਾਂ ਦੀ ਮਾਂ ਬਚਾਈ ਆ। ਇਹ ਵਧਾਈ ਦੇ ਪਾਤਰ ਆ। ਆਓ ਸੁਣਦੇ ਆ, ਵੀਰਾਂ ਨੇ ਦੁਬਾਰਾ ਤੋਂ ਕਣਕ ਬੀਜੀ ਆ, ਫਿਰ ਤੋਂ ਕਿਸਾਨਾਂ ਦੇ ਹੱਕ ਦੀ ਲੜਾਈ ਲੜਨ ਦਾ ਅਹਿਦ ਜਿਹੜਾ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਨੇ ਲਿਆ। ਵੱਖ-ਵੱਖ ਕਿਸਾਨ ਆਗੂ ਪਹੁੰਚੇ ਆ। ਆਓ ਜਾਣਦੇ ਆ ਇਹਨਾਂ ਦਾ, ਵੀਰਾਂ ਦਾ ਕੀ ਕਹਿਣਾ ਹੈ ਤੇ ਕਿਵੇਂ ਹੁਣ ਇਹ ਜ਼ਮੀਨ ਜਿਹੜੀ ਅਸਲੀ ਮਾਲਕ ਕਿਸਾਨਾਂ ਨੂੰ ਬਣਾਇਆ ਜਾਊਗਾ। ਵੀਰ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡਾ ਜੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਕਿਸਾਨਾਂ ਦੇ ਹੱਕ 'ਚ ਖੜੀ ਆ। ਬੜੀ ਵਾਰੀ ਦੇਖਣਾ ਪੈਂਦਾ ਵੀ ਧੱਕੇਸ਼ਾਹੀਆਂ ਹੁੰਦੀਆਂ, ਲੇਕਿਨ ਅੱਜ ਤੁਹਾਡੇ ਕਰਕੇ ਕੁਝ ਪਰਿਵਾਰਾਂ ਨਾਲ ਜਿਹੜੇ ਧੱਕੇਸ਼ਾਹੀ ਸੀ ਉਹ ਹੁੰਦੀ ਟਲਦੀ ਅਸੀਂ ਦੇਖੀ ਆ। ਅੱਜ ਤੁਹਾਡਾ ਕੀ ਕਹਿਣਾ? ਪ੍ਰਸ਼ਾਸਨ ਆਇਆ ਚੜ੍ਹ ਕੇ, ਕਿਸਾਨਾਂ ਦੀ ਗੈਰ ਹਾਜ਼ਰੀ 'ਚ ਉਹਨਾਂ ਨੂੰ ਨੇੜੇ ਨਹੀਂ ਫਟਕਣ ਦਿੱਤਾ, ਲੇਕਿਨ ਜਦੋਂ ਤੁਸੀਂ ਆਏ ਉਦੋਂ ਪ੍ਰਸ਼ਾਸਨ ਜਿਹੜਾ ਸਭ ਕੁਝ ਵਿੱਚੇ ਛੱਡ ਕੇ ਭੱਜ ਨਿਕਲਿਆ ਤੇ ਅੱਜ ਫਿਰ ਜਿਹੜਾ ਤੁਸੀਂ ਕਬਜ਼ਾ ਕਿਸਾਨਾਂ ਨੂੰ ਦਵਾ ਦਿੱਤਾ, ਧੰਨਵਾਦ ਤੁਹਾਡਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਸਾਡੀ ਜਥੇਬੰਦੀ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਅੱਜ ਜਿਹੜਾ ਕਿ ਪਿੰਡ ਝੋਕ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸਾਡੀ ਗੈਰ ਹਾਜ਼ਰੀ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਲੱਗਿਆ ਕਿ ਇਸ ਜ਼ਮੀਨ ਦਾ ਕੋਈ ਵਾਰਸ ਨਹੀਂ ਹੈਗਾ, ਤਾਂ ਉਹਨਾਂ ਨੇ ਬੜੀ ਗਲਤਫਹਿਮੀ ਦੇ ਨਾਲ ਆਮ ਆਦਮੀ ਪਾਰਟੀ ਸਰਕਾਰ, ਝਾੜੂ ਪੋਚੇ ਦੀ ਜਿਹੜੀ ਸਰਕਾਰ ਆ, ਜਿਹੜੀ ਕਿ ਚੋਰੀਆਂ ਕਰਨ ਦੀ ਆਦਤ ਪਈ ਹੋਈ ਜਿਹਨੂੰ, ਪਹਿਲਾਂ ਟਰਾਲੀਆਂ ਚੋਰੀ ਕੀਤੀਆਂ, ਚੱਪਲਾਂ ਚੋਰੀ ਕੀਤੀਆਂ, ਉਹ ਸਰਕਾਰ ਨੇ ਅੱਜ ਸਵੇਰ ਦੇ ਟਾਈਮ ਚੋਰੀ ਉਹ ਆ ਕੇ ਜਿਹੜਾ ਕਿਸਾਨਾਂ ਦੀ ਜਿਹੜੀ ਇਹ ਖੜੀ ਹੋਈ ਫਸਲ ਪੁੱਤਾਂ ਵਾਂਗੂ ਪਾਲੀ, ਉਹ ਵਾਹੁਣ ਦੀ ਜਿਹੜੀ ਕੋਸ਼ਿਸ਼ ਕੀਤੀ ਆ। ਤਾਂ ਜਿਵੇਂ ਹੀ ਸਾਨੂੰ ਇਸ ਬਾਰੇ ਪਤਾ ਲੱਗਿਆ, ਸਾਡੀ ਜਥੇਬੰਦੀ ਨੂੰ ਜਿੰਨੇ ਸਾਡੇ ਸਾਰੇ ਮੈਂਬਰ ਸਾਹਿਬਾਨ, ਆਗੂ ਸਾਹਿਬਾਨ ਸੀ, ਤਾਂ ਅਸੀਂ ਜਿਹੜੇ ਮੌਕੇ ਤੇ ਪਹੁੰਚ ਕੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਅਸੀਂ ਇੱਥੋਂ ਭਜਾਇਆ। ਜਿਹੜਾ ਪ੍ਰਸ਼ਾਸਨ ਭਜਾਇਆ, ਉਹਨੂੰ ਉਹਦੇ ਮਨਸੂਬੇ 'ਚ ਕਾਮਯਾਬ ਨਹੀਂ ਹੋਣ ਦਿੱਤਾ, ਕਿਉਂਕਿ ਜਿਹੜੀ ਇਹ ਜ਼ਮੀਨ ਆ ਇਹ ਲਗਭਗ 8.5 ਏਕੜ ਜ਼ਮੀਨ ਆ ਜੀ। ਇਹਦੇ 'ਚ ਇੰਨੇ ਹੀ ਪਰਿਵਾਰ ਆ, ਲਗਭਗ 8 ਤੋਂ 10 ਜਿਹੜੇ ਪਰਿਵਾਰ ਆ, ਉਹ ਇਹਦੇ ਤੋਂ ਰੋਜੀ ਰੋਟੀ ਜਿਹੜੀ ਉਹ ਖਾਂਦੇ ਆ, ਬੱਚਿਆਂ ਦਾ ਪਾਲਣ ਪੋਸ਼ਣ ਆਪਦਾ ਕਰਦੇ ਆ। ਇਹ ਆਬਾਦਕਾਰ ਕਿਸਾਨ ਆ, ਇਹਨਾਂ ਨੇ ਜਿਹੜੀ ਜ਼ਮੀਨ ਆ ਪਹਿਲਾਂ ਤੋਂ ਲੈ ਕੇ ਕਾਫੀ ਸਾਲਾਂ ਤੋਂ ਜਿਹੜੀ ਆਬਾਦ ਕਰਕੇ ਇਹਨੂੰ ਜਿਹੜਾ ਜੰਗਲ ਬੂਟ ਪੱਟ ਕੇ ਵਾਹੀਯੋਗ ਬਣਾਇਆ। ਤਾਂ ਇਹਨਾਂ ਨੇ ਜਿਹੜੀ ਇਸ ਜ਼ਮੀਨ ਦੀ ਜਿਹੜੇ ਆ ਪੈਸੇ ਕਿਸ਼ਤ ਵੀ ਭਰੀ ਹੋਈ ਸਰਕਾਰ ਦੇ ਨਾਂ ਤੇ, ਉਹ ਇਹਨਾਂ ਦੇ ਵੱਲੋਂ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਮ੍ਹਾਂ ਹੋਇਆ ਹੋਇਆ। ਪਰ ਜਿਹੜੀ ਸਰਕਾਰ ਆ ਧੱਕੇ ਨਾਲ ਅੱਜ ਕਿਸਾਨਾਂ ਤੋਂ ਜ਼ਮੀਨ ਖੋਹਣ ਵਾਸਤੇ ਪਹੁੰਚੀ ਸੀ। ਤਾਂ ਅਸੀਂ ਆਪਦਾ ਜਿਹੜਾ ਮੁੱਖ ਜਿਹੜਾ ਸਾਡਾ ਏਜੰਡਾ ਸੀ ਕਿਸਾਨਾਂ ਨੂੰ ਬਚਾਉਣਾ, ਸਾਡੀ ਜਥੇਬੰਦੀ ਦਾ ਸਿਧਾਂਤ ਆ, ਸਰਦਾਰ ਡੱਲੇਵਾਲ ਸਾਹਿਬ ਦਾ ਨਾਅਰਾ, ਕਿਸੇ ਕਿਸਾਨ ਨਾਲ ਧੱਕਾ ਨਹੀਂ ਹੋਣ ਦੇਣਾ, ਕਿਸਾਨਾਂ ਦੀ ਜਿਹੜੀ ਜ਼ਮੀਨ ਆ ਕਿਸਾਨਾਂ ਕੋਲੇ ਰਹੂਗੀ। ਉਸ ਦੇ ਤਹਿਤ ਸਾਡੀ ਜਥੇਬੰਦੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਸਾਰੇ ਵਰਕਰਾਂ ਵੱਲੋਂ, ਸਾਰੇ ਆਗੂ ਸਾਹਿਬਾਨਾਂ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਇੱਕ ਆਵਾਜ਼ ਤੇ ਜਿਹੜੇ ਇਹ ਇਕੱਠੇ ਹੋਏ ਆ, ਜਦੋਂ ਕਿ ਜਿਹੜਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਫਿਰੋਜ਼ਪੁਰ ਦਾ ਬੜੀ ਵੱਡੀ ਗਿਣਤੀ ਦੇ ਵਿੱਚ ਆਪਦਾ ਅਮਲਾ ਤੁੰਬਾ ਲੈ ਕੇ, ਟਰੈਕਟਰ ਲੈ ਕੇ, ਵੱਡੀਆਂ ਬੱਸਾਂ ਲੈ ਕੇ ਜਿਹੜਾ ਇੱਥੇ ਪਹੁੰਚਿਆ ਸੀ। ਦੋ ਤਿੰਨਾਂ ਜ਼ਿਲ੍ਹਿਆਂ, ਮਤਲਬ ਦੋ ਤਿੰਨਾਂ ਥਾਣਿਆਂ ਦੀ ਜਿਹੜੀ ਪੁਲਿਸ ਆ ਉਹ ਇੱਥੇ ਪਹੁੰਚੀ ਸੀ। ਪਰ ਅਸੀਂ ਜਿਹੜਾ ਹੁਣ ਇਹ ਜ਼ਮੀਨ ਦਾ ਜਿਹੜਾ ਕਬਜ਼ਾ ਉਹ ਜਿਹੜੇ ਸਾਡੇ ਮਾਲਕ ਕਿਸਾਨ ਆ ਉਹਨਾਂ ਨੂੰ ਅਸੀਂ ਜਿਹੜਾ ਵਾਪਸ ਬੀ ਖਿਲਾਰ ਕੇ ਜਿਹੜਾ ਜਿੰਨਾ ਕਿ ਇਹਨਾਂ ਨੇ ਕਣਕ ਵਿੱਚ ਵਾਹੁਣ ਦੀ ਕੋਸ਼ਿਸ਼ ਕੀਤੀ, ਵਾਹੀ ਸੀ, ਉਹ ਅਸੀਂ ਹੁਣ ਦਵਾ ਦਿੱਤਾ। ਅੱਗੇ ਤੋਂ ਵੀ ਜਿਹੜੀ ਸਾਡੀ ਜਥੇਬੰਦੀ ਆ, ਸਿੱਧੂਪੁਰ ਜਥੇਬੰਦੀ, ਕਿਸਾਨਾਂ ਦੇ ਨਾਲ ਖੜੀ ਆ। ਜੇ ਲੋੜ ਪਈ ਅਸੀਂ ਪੰਜਾਬ ਕਮੇਟੀ ਨਾਲ ਹੁਣ ਇਸ ਤੇ ਚਰਚਾ ਕਰਕੇ ਪੱਕਾ ਜਿਹੜਾ ਹੱਲ ਕਰਕੇ ਜਿਹੜਾ ਇਹਨੂੰ ਮਾਲਕੀ ਹੱਕ ਦਿਵਾਉਣ ਲਈ ਜਿਹੜਾ ਜਲਦੀ ਹੀ ਜਿਹੜਾ ਮੋਰਚਾ ਲਾਵਾਂਗੇ, ਕਿਉਂਕਿ ਇਹ ਨਾ ਸਮਝਿਆ ਜਾਵੇ ਕਿ ਅਸੀਂ ਵਾਰ-ਵਾਰ ਜਾ ਕੇ ਕਿਸਾਨਾਂ ਦੀ ਜਿਹੜੀ ਫਸਲ ਵਾਹਾਂਗੇ ਜਾਂ ਇਹਨਾਂ ਤੋਂ ਜ਼ਮੀਨਾਂ ਖੋਹ ਲਾਂਗੇ, ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਮਤਲਬ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਡਟ ਕੇ ਐਲਾਨ ਕਰਦੀ ਹੈ ਵੀ ਜਿਹੜੀ ਉਹ ਜ਼ਮੀਨ ਆ ਉਹ ਖੁੱਸਣ ਨਹੀਂ ਦਿੱਤੀ ਜਾਊਗੀ।
ਨਾ ਜੀ, ਬਿਲਕੁਲ ਨਹੀਂ ਖੁੱਸਣ ਦੇਵਾਂਗੇ ਕਿਸਾਨ ਦੀ, ਕਿਸੇ ਵੀ ਕਿਸਾਨ ਦੀ ਨਹੀਂ ਖੁੱਸਣ ਦੇਵਾਂਗੇ। ਸਾਡੇ ਡੱਲੇਵਾਲ ਸਾਹਿਬ ਪ੍ਰਧਾਨ ਜੀ ਦਾ ਇਸੇ ਗੱਲ ਦੀ ਲੜਾਈ ਹੈ, ਇਹੀ ਸੰਘਰਸ਼ ਵਿੱਢਿਆ ਉਹਨਾਂ ਨੇ, ਇਹੀ ਜ਼ਿੰਦਗੀ 'ਚ ਖੱਟਿਆ ਕਿ ਕਿਸਾਨ ਦੀ ਜਿਹੜੀ ਜ਼ਮੀਨ ਹੈ ਕਿਸਾਨ ਨੂੰ ਹੀ ਮਿਲੂਗੀ, ਕਿਸਾਨ ਕਿਸੇ ਨਾਲ ਵੀ ਅਸੀਂ ਜਿਹੜਾ ਕਿਤੇ ਵੀ ਧੱਕਾ ਨਹੀਂ ਹੋਣ ਦਿਆਂਗੇ।
ਹੋਣ ਦਿਆਂਗੇ। ਆ ਬਿਲਕੁਲ ਜੀ, ਕਿਸਾਨਾਂ ਦੀ ਜਥੇਬੰਦੀ ਆ ਤੇ ਕਿਸਾਨਾਂ ਨਾਲ ਹੀ ਖੜੇਗੀ, ਇਹ ਵੀਰਾਂ ਦਾ ਐਲਾਨ ਆ, ਜਥੇਦਾਰ ਡੱਲੇਵਾਲ ਸਾਹਿਬ ਦਾ ਐਲਾਨ ਆ। ਸਾਡੇ ਨਾਲ ਮੌਜੂਦ ਆ ਸਰਦਾਰ ਬਲਵੀਰ ਸਿੰਘ ਜੀ, ਜਿਹੜੇ ਇਸ ਜਥੇਬੰਦੀ ਦੇ ਪ੍ਰਧਾਨ ਆ। ਪ੍ਰਧਾਨ ਜੀ, ਇਹ ਧੱਕੇਸ਼ਾਹੀ ਨੂੰ ਤੁਸੀਂ ਕਿਵੇਂ ਰੋਕਿਆ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਬੇਨਤੀ ਆ ਵੀ ਮੇਰੇ ਪਿੰਡ ਦਾ ਮਸਲਾ ਹੋਣ ਦੇ ਕਰਕੇ ਮੈਂ ਯੂਨੀਅਨ ਜ਼ਿਲ੍ਹੇ ਫਿਰੋਜ਼ਪੁਰ ਦਾ ਮੀਤ ਪ੍ਰਧਾਨ ਹੋਣ ਕਰਕੇ ਮੈਂ ਸਾਰਾ ਜਦੋਂ ਸਟੈਂਡ ਲਿਆ ਸੀ ਪਹਿਲਾਂ ਵੀ ਸਾਰਾ ਡੱਲੇਵਾਲ ਨਾਲ ਸਾਹਿਬ ਨਾਲ ਰਾਇ ਕਰਕੇ ਲਿਆ ਸੀ। ਡੱਲੇਵਾਲ ਅੱਜ ਵੀ ਸਾਡੇ ਨਾਲ ਆ। ਅੱਜ ਸਾਡੀ ਜਾਮਨੀ ਸਰ ਮੀਟਿੰਗ ਚੱਲ ਰਹੀ, ਚੱਲਦੇ ਚੋਰੀ ਵਾਹ ਗਏ ਉਹ ਆ। ਪਰ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਜਿਹੜੇ ਵਾਹੁਣ ਵਾਲੇ ਆ, ਉਹਨਾਂ ਨੂੰ ਮੇਰੀ ਇਹ ਬੇਨਤੀ ਆ, ਅੱਜ ਕਿਸੇ ਨੇ ਪੈਲੀ ਨਹੀਂ ਵਾਹੀ, ਇਹ ਭਾਰਤੀ ਕਿਸਾਨ ਯੂਨੀਅਨ ਨੇ ਵਾਹੀ ਆ। ਜੋ ਵੀ ਨਹਿਰੀ ਮਹਿਕਮਾ ਜਾਂ ਪੁਲਿਸ ਗਾਂਹ ਨੂੰ ਆਊਗੀ, ਸੋਚ ਸਮਝ ਕੇ ਆਵੇ, ਇਸ ਪੈਲੀ ਵਿੱਚ ਪੈਰ ਰੱਖਣ ਦਾ ਤਾਣਾ ਨਾ ਕਰੇ। ਅਸੀਂ ਨਾ ਰੱਖਣ ਦੇਣਾ, ਮਰਨੋਂ ਮਰ ਜਾਂਗੇ। ਇਹ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂ ਬਿਲਕੁਲ ਜੀ, ਜਿਹੜੀ ਕਿਸਾਨ ਦੀ ਲਲਕਾਰ ਆ, ਇਹ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਣੀ ਜ਼ਰੂਰੀ ਆ, ਤਾਂ ਜੋ ਉਹਨੂੰ ਖਬਰ ਹੋ ਜਾਏ ਵੀ ਕਿਸਾਨ ਜਾਗ ਚੁੱਕੇ ਆ, ਇਹ ਦਬਣ ਵਾਲੇ ਨਹੀਂ। ਸਾਡੇ ਨਾਲ ਮੌਜੂਦ ਆ ਬਲਾਕ ਪ੍ਰਧਾਨ ਸਾਹਿਬ ਸਿੰਘ ਜੀ। ਸਾਹਿਬ ਸਿੰਘ ਜੀ, ਅੱਜ ਬੜਾ ਸ਼ਲਾਘਾਯੋਗ ਜਿਹੜਾ ਏਕਤਾ ਸਿੱਧੂਪੁਰ ਜਿਹੜੀ ਆਪਣੀ ਕਿਸਾਨ ਜਥੇਬੰਦੀ ਆ, ਉਹਦਾ ਉਪਰਾਲਾ ਰਿਹਾ। ਪ੍ਰਸ਼ਾਸਨ ਨੂੰ ਭੱਜਦੇ ਕਦੇ ਵੇਖਿਆ ਨਹੀਂ ਸੀ, ਅੱਜ ਉਹ ਪਤਲੀ ਗਲੀ ਹੋਣ ਨਿਕਲਿਆ। ਤੇ ਤੁਹਾਡਾ ਕੀ ਕਹਿਣਾ ਜੇ ਕਿਸਾਨਾਂ ਨੇ ਫਿਰ ਕਣਕ ਬੀਜੀ ਆ, ਕੀ ਇਹ ਬੀਜੀ ਰਹੂਗੀ?
ਸਾਰੇ ਕਿਸਾਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨਾਂ ਨੂੰ ਬੇਨਤੀ ਹੈ ਵੀ ਆਪਾਂ ਕਦੀ ਵੀ ਪ੍ਰਸ਼ਾਸਨ ਜਾਂ ਅਧਿਕਾਰੀਆਂ ਤੋਂ ਡਰ ਕੇ ਭੱਜਣਾ ਨਹੀਂ। ਆਪਾਂ ਇਹਨਾਂ ਲੋਕਾਂ ਦਾ ਵੱਧ ਤੋਂ ਵੱਧ ਸਾਥ ਦਈਏ। ਜਿਵੇਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੇ ਸਾਡੇ ਜ਼ਿਲ੍ਹੇ ਦੇ ਆਗੂ, ਬਲਾਕ ਦੇ ਆਗੂਆਂ ਵੱਲੋਂ ਆ ਕੇ ਜਦੋਂ ਪ੍ਰਸ਼ਾਸਨ ਦਾ ਟਾਕਰਾ ਕੀਤਾ ਗਿਆ, ਪ੍ਰਸ਼ਾਸਨ ਜਿਹੜਾ ਚੋਰੀ ਚੜ੍ਹ ਕੇ ਆਇਆ ਸੀ, ਉਹ ਜਦੋਂ ਉਹਨਾਂ ਸਾਨੂੰ ਵੇਖਿਆ ਤੇ ਸਾਨੂੰ ਵੇਖਦਿਆਂ ਸਾਰ ਹੀ ਉਹ ਭੱਜਣ ਲਈ ਮਜਬੂਰ ਹੋ ਗਿਆ। ਤੇ ਇਹ ਹੁਣ ਅਸੀਂ ਕਣਕ ਦੁਬਾਰਾ ਬੀਜ ਦਿੱਤੀ, ਜਿੰਨੀ ਕੁ ਫਸਲ ਉਹਨਾਂ ਨੇ ਖਰਾਬ ਕੀਤੀ ਸੀ ਉਹ ਅਸੀਂ ਬੀਜ ਦਿੱਤੀ ਹੈ ਤੇ ਇਹਦੀ ਐਂਡ ਤੱਕ ਰਾਖੀ ਵੀ ਸਾਡੇ ਵੱਲੋਂ ਕੀਤੀ ਜਾਵੇਗੀ। ਇਹ ਵਿਸ਼ਵਾਸ ਦਿਵਾਉਣੇ ਆ ਸਾਰਿਆਂ ਨੂੰ ਵੀ ਜਥੇਬੰਦਕ ਹੋਵੋ, ਜਥੇਬੰਦੀ ਦੇ ਨਾਲ ਜੁੜੋ ਤੇ ਜਥੇਬੰਦੀ ਕਦੀ ਤੁਹਾਡੇ ਤੋਂ ਪਿੱਛੇ ਨਹੀਂ ਭੱਜਦੀ।
ਹਾਂ ਬਿਲਕੁਲ ਜੀ, ਜਿਹੜਾ ਅੱਜ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਨੇ ਕਿਸਾਨਾਂ ਦੀ ਜਿਹੜੀ ਜ਼ਮੀਨ ਖੋਹੀ ਜਾ ਰਹੀ ਸੀ, ਉਹ ਉੱਥੇ ਪਹੁੰਚ ਕੇ ਬਚਾਈ ਹੈ ਤੇ ਕਣਕ ਬਚਾਈ ਨਹੀਂ, ਸਿਰਫ ਕਣਕ ਵੀ ਬੀਜੀ ਆ। ਅਤੇ ਉਹਨਾਂ ਦਾ ਪੀੜਤ ਕਿਸਾਨਾਂ ਨੂੰ, ਜਿਨ੍ਹਾਂ ਕਿੰਨਾ ਕਿਸਾਨ ਵੀਰਾਂ ਨਾਲ ਪੰਜਾਬ ਭਰ 'ਚ ਧੱਕਾ ਹੁੰਦਾ, ਉਹਨਾਂ ਨੂੰ ਵੀ ਇਹਨਾਂ ਦਾ ਖੁੱਲ੍ਹਾ ਸੱਦਾ ਕਿ ਇਹਨਾਂ ਨਾਲ ਸੰਪਰਕ ਕਰੋ ਤੇ ਡਰੋ ਨਾ, ਇਹੀ ਕਹਿਣਾ ਤੁਹਾਡਾ?
ਡਰਨ ਦੀ ਤਾਂ ਲੋੜ ਹੀ ਨਹੀਂ ਜੀ। ਆਪਣਾ ਕਿਸਾਨਾਂ ਦਾ ਏਕਾ ਹੋਣਾ ਬਹੁਤ ਜ਼ਰੂਰੀ ਹੈ ਜੀ। ਏਕਤਾ ਵਿੱਚ ਬਲ ਹੈ। ਜਿੱਥੇ ਇੱਕ ਲੋਕ, ਆਮ ਜਨਤਾ ਦੇ ਵੇਖ ਲਓ, ਜਿੱਥੇ ਏਕਤਾ ਉੱਥੇ ਪ੍ਰਸ਼ਾਸਨ ਕੀ, ਆਮ ਵੀ ਆਪਾਂ ਕਹਾਵਤ ਤੇ ਵੀ ਜਦੋਂ ਚਾਰ ਭਰਾ ਇਕੱਠੇ ਹੋ ਜਾਂਦੇ, ਫਿਰ ਵੱਡੇ ਵੱਡੇ ਥੰਮ ਹਿੱਲ ਜਾਂਦੇ ਨੇ। ਇਸੇ ਤਰ੍ਹਾਂ ਜਦੋਂ ਆਪਾਂ ਸਾਰਾ ਪੰਜਾਬ ਭਰ ਦੇ ਜਿੰਨੇ ਵੀ ਕਿਸਾਨ ਆ, ਵੀਰ ਭਰਾ ਭੈਣ ਜਿੰਨੇ ਵੀ ਵੱਧ ਤੋਂ ਵੱਧ ਇਕੱਤਰ ਹੋਵਾਂਗੇ ਤਾਂ ਪ੍ਰਸ਼ਾਸਨ ਕੀ, ਆਪਾਂ ਵੱਡੀਆਂ ਵੱਡੀਆਂ ਚੁਣੌਤੀਆਂ ਨੂੰ ਵੀ ਸਾਹਮਣਾ ਦੇ ਸਕਦੇ ਹਾਂ।
ਹਾਂ ਬਿਲਕੁਲ ਜੀ, ਇੱਕ ਬਾਈ ਨੂੰ ਆਪਾਂ ਹੋਰ ਪੁੱਛਦੇ ਹਾਂ। ਤੁਸੀਂ ਦੇਖਿਆ ਵੀ ਪ੍ਰਸ਼ਾਸਨ ਦਾ ਟਰੈਕਟਰ ਰੋਕਣ ਦਾ ਤਹੱਈਆ ਇਸ ਵੀਰ ਸਾਹਿਬ ਸਿੰਘ ਨੇ ਕੀਤਾ ਤੇ ਅਜਿਹਾ ਤਹੱਈਆ ਸਾਨੂੰ ਹਰੇਕ ਕਿਸਾਨ ਨੂੰ ਜਿਹੜਾ ਉਹ ਕਰਨਾ ਪਊਗਾ ਤੇ ਜੇ ਅਸੀਂ ਚੁੱਪ ਕਰਕੇ ਬੈਠ ਗਏ ਤੇ ਫਿਰ ਜਿਹੜੀਆਂ ਤੁਹਾਡੀਆਂ ਮਾਲਕੀਆਂ ਉਹ ਖੁੱਸਣ ਤੋਂ
ਇਹ ਮਨਾਂ ਚੋਂ ਡਰ ਤਾਂ ਆਪਾਂ ਨੂੰ ਕੱਢਣਾ ਪਊਗਾ ਜੀ।
ਮੈਂ ਤੁਹਾਨੂੰ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਵੀਰ ਜੀ ਤੁਸੀਂ ਦੱਸਿਆ, ਤੁਸੀਂ ਜਦੋਂ ਪ੍ਰਸ਼ਾਸਨ ਟਰੈਕਟਰ ਲੈ ਕੇ ਆ ਗਿਆ, ਟਰੈਕਟਰ ਤੇ ਵਾਹੀ ਕਰ ਰਿਹਾ ਸੀਗਾ, ਸਾਡੇ ਬਲਾਕ ਪ੍ਰਧਾਨ ਸਾਹਿਬ ਸਿੰਘ ਜੀ, ਸਾਨੂੰ ਜਦੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਬੱਚਿਆਂ ਨੂੰ ਪਤਾ ਲੱਗਾ, ਉਹਨਾਂ ਦੀਆਂ ਜੋ ਸ਼ਾਖਾਂ ਨੇ ਉਹਨਾਂ ਨੂੰ ਪਤਾ ਲੱਗਾ, ਅਸੀਂ ਇੱਥੇ ਆਏ ਹਾਂ ਔਰ ਸਾਡੇ ਬਲਾਕ ਪ੍ਰਧਾਨ ਮਮਦੋਟ ਸਰਦਾਰ ਸਾਹਿਬ ਸਿੰਘ ਜੀ ਉਹ ਟਰੈਕਟਰ ਤੇ ਚੜ੍ਹੇ, ਉਹ ਟਰੈਕਟਰ ਰੋਕਿਆ, ਟਰੈਕਟਰ ਬੰਦ ਕੀਤਾ ਗਿਆ।
ਪ੍ਰਸ਼ਾਸਨ ਨੇ ਕੀ ਗੱਲ ਕੀਤੀ, ਅਸੀਂ ਤੈਨੂੰ ਗੋਲੀ ਮਾਰ ਦਾਂਗੇ। ਔਰ ਤੁਸੀਂ ਇਹ ਲਾਈਵ ਦਿਖਾਓ, ਲਾਈਵ ਦੇਖਿਆ ਹੋਣਾ, ਸਾਡੇ ਸਾਹਿਬ ਸਿੰਘ ਨੇ ਕਿਹਾ ਤੁਸੀਂ ਸਾਨੂੰ ਗੋਲੀ ਮਾਰੋ, ਅਸੀਂ ਤਿਆਰ ਆ। ਪਰ ਇਹ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਗਰੀਬ ਕਿਸਾਨਾਂ ਨਾਲ, ਇਹਨਾਂ ਮਜ਼ਦੂਰਾਂ ਨਾਲ, ਜਿੰਨੇ ਵੀ ਸਾਡੇ ਵੀਰ ਨੇ, ਕਿਤੇ ਵੀ ਉਹਨਾਂ ਨਾਲ ਧੱਕਾ ਹੋਊਗਾ ਤੇ ਸਾਰੇ ਅਸੀਂ ਉਹਨਾਂ ਦੇ ਨਾਲ ਹੱਕ ਇਸ ਤਰ੍ਹਾਂ ਹੀ ਖੜਦੇ ਰਹਾਂਗੇ। ਇੰਨਾ ਹੀ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ।
ਦਾ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦਾ ਐਲਾਨ ਹੀ ਨਹੀਂ, ਤੁਹਾਨੂੰ ਸੱਦਾ ਵੀ ਆ, ਇਹਨਾਂ ਨਾਲ ਜੁੜੋ, ਆਪਣੇ ਦੁੱਖ ਤਕਲੀਫਾਂ ਦੱਸੋ, ਤੁਹਾਡੇ ਹੱਕਾਂ ਅਧਿਕਾਰਾਂ ਦੀ ਰਾਖੀ ਦੀ ਜ਼ਿੰਮੇਵਾਰੀ ਵੀਰ ਸਾਹਿਬ ਸਿੰਘ ਵਰਗੇ ਸਾਰੇ ਹੀ ਜਿਹੜੇ ਜੁਝਾਰੂ ਵੀਰ ਆ ਉਹ ਲੈਣ ਨੂੰ ਤਿਆਰ ਆ। ਜਗਜੀਤ ਸਿੰਘ ਡੱਲੇਵਾਲ ਪੰਜਾਬ ਦੀ ਰਾਖੀ ਕਰਨ ਤੇ ਬੈਠੇ ਆ ਤੇ ਇਹ ਵੀਰ ਸਾਰੇ ਉਹਨਾਂ ਦੀਆਂ ਬਾਹਾਂ ਬਣ ਕੇ ਵਿਚਰਦੇ ਆ। ਅੱਜ ਇਹਨਾਂ ਨੇ ਕਿਸ ਤਰ੍ਹਾਂ ਤੁਸੀਂ ਦੇਖਿਆ ਵੀ ਜਿਹੜੇ ਇੱਕ ਕਿਸਾਨਾਂ ਦੀ 8-10 ਪਰਿਵਾਰ ਆ, ਉਹਨਾਂ ਦੀ ਜ਼ਮੀਨ ਖੁੱਸਦੀ ਰੋਕ ਜਿਹੜੀ ਬਚਾਈ ਆ ਤੇ ਆਉਣ ਵਾਲੇ ਸਮੇਂ 'ਚ ਇਹਨਾਂ ਤਹੱਈਆ ਕੀਤਾ ਕਿ ਅਸੀਂ ਇੱਥੇ ਪੱਕੇ ਮੋਰਚੇ ਲਾਵਾਂਗੇ, ਪ੍ਰਸ਼ਾਸਨ ਜਿੰਨਾ ਮਰਜ਼ੀ ਚੜ੍ਹ ਕੇ ਆ ਜੇ, ਓਨਾ ਚਿਰ ਇਹ ਨਹੀਂ ਜਾਣਗੇ ਜਿੰਨਾ ਚਿਰ ਕਿਸਾਨਾਂ ਦੀ ਮਾਲਕੀ ਪੱਕੀ ਨਹੀਂ ਹੁੰਦੀ। ਤੁਸੀਂ ਦੇਖ ਰਹੇ ਸੀ Uday Punjab ਚੈਨਲ, ਮੈਂ ਹਾਂ ਤੁਹਾਡਾ ਆਪਣਾ jaswindersinghsandhu ਅਤੇ ਜੁੜੇ ਰਹੋ ਸਾਡੇ ਨਾਲ ਤਾਂ ਜੋ ਅਸੀਂ ਲੋਕਾਂ ਦੀ ਆਵਾਜ਼, ਦੁੱਖ ਦਰਦ, ਤਕਲੀਫਾਂ ਆਮ ਪ੍ਰਸ਼ਾਸਨ ਤੱਕ, ਸਰਕਾਰ ਤੱਕ, ਤੁਹਾਡੇ ਤੱਕ ਪਹੁੰਚਾ ਕੇ ਉਹਦਾ ਹੱਲ ਕਰਵਾ ਸਕੀਏ। ਹੁਣ ਦਿਓ ਛੁੱਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝਾੜੂ ਪੋਚੇ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੀ ਖੜੀ ਕਣਕ ਵਾਹੁਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਇਹਨਾਂ ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਤੇ
ਪਹਿਰਾ ਦਿਆਂਗੇ ਠੋਕ ਕੇ।
ਜਗਜੀਤ ਸਿੰਘ ਜੀ ਡੱਲੇਵਾਲ ਤੇਰੀ ਸੋਚ ਤੇ।